ਇੱਕ, ਦੋ, ਚਿੜੀ ਉੱਡ ਭੱਜ ਲੋ, ਆ ਗਿਆ।
ਗਿਆ ਤੂੰ?
ਮੈਂ ਨਹੀਂ ਜਾਣਾ ਯਾਰ, ਮੇਰਾ ਨਹੀਂ ਦਿਲ ਕਰਦਾ ਬਾਪੂ ਯਾਰ।
ਫਿਰ ਕੀ ਕਰੀਏ ਹੁਣ? ਵਿਆਹ ਕਰ ਦਈਏ ਤੇਰਾ?
ਨਹੀਂ।
ਹਾਂ।
ਕੰਮ ਤੇ ਲਾ ਦੇ।
ਦੇਖ ਲਾ, ਕਰ ਲੇਗਾ?
ਹਾਂ।
ਚੱਲ ਫਿਰ ਆ ਜਾ, ਕੰਮ ਤੇ ਚੱਲ ਫਿਰ।
ਮੇਰੇ ਨਹੀਂ ਯਾਰ ਆਹ ਕੰਮ ਹੁੰਦਾ ਹੈਗਾ ਕੋਈ ਹੋਰ।
ਕਿਹਾ ਤਾਂ ਹੈ ਬਾਈ ਯਾਰ, ਆ ਗਿਆ ਹੁਣ ਕੰਮ ਤੇ, ਇੱਟਾਂ ਚੱਕ।
ਇੱਟਾਂ ਚੱਕ ਬਈ ਇੱਦਾਂ।
ਨਹੀਂ ਕਰਦੇ ਕਹਿੰਦੀ ਬਾਸਾ ਚੱਕ ਕੇ।
ਉਦੋਂ ਕਹਿੰਦੇ ਪਕਾਤੇ, ਕਹਿੰਦੀ ਬਾਸਾ ਚੱਕ ਕੇ ਤੇ ਉਦੋਂ ਤਾਂ ਜਾਂਦੇ ਨਹੀਂ। ਹੁਣ ਇੱਟਾਂ ਚੱਕੋ।
ਮਾਰਕੀਟਾਂ 'ਚ ਫਿਰੀ ਜਾਂਦੇ ਆ।
ਕੀ ਗੱਲ ਓਏ, ਤੇਰੇ ਕੋਲ ਕੰਮ ਨਹੀਂ ਹੁੰਦਾ ਤਾਂ ਘੰਟਾ ਹੋ ਗਿਆ ਤੈਨੂੰ, ਨਟ ਨਹੀਂ ਖੋਲਿਆ ਤੂੰ ਹੈ, ਇੱਕ ਕਰਦਾ ਤੂੰ। ਚੱਲ ਉੱਠ, ਚੱਲ ਭੱਜ ਜਾ ਇੱਥੋਂ, ਚੱਲ ਚੱਲ ਨਿਕਲ।
ਜੀ ਤਿਆਰ ਹੋ ਗਿਆ ਪੁੱਤ, ਕੀ ਗੱਲ?
ਮੈਂ ਨਹੀਂ ਬਾਪੂ ਜਾਣਾ ਕੰਮ ਤੇ, ਮੈਂ ਸਕੂਲ ਹੀ ਜਾਇਆ ਕਰੂੰਗਾ, ਮੇਰਾ ਸਕੂਲੇ ਦਿਲ ਲੱਗਦਾ ਵਾ।
ਤੈਨੂੰ ਅਕਲ ਇਦਾਂ ਹੀ ਆਉਣੀ ਸੀ, ਤੈਨੂੰ ਮੈਂ ਸਮਝਾਉਂਦਾ ਸੀ ਪੁੱਤ ਪੜ੍ਹ ਲਾ, ਪੜ੍ਹ ਲਾ। ਹੁਣ ਦੇਖ ਲਿਆ ਬਾਹਰ ਦੇ ਬਾਰਾਂ ਘੰਟੇ ਮਜ਼ਦੂਰੀ ਕਰਕੇ ਹਨਾ ਕਿੰਨਾ ਬੁਰਾ ਹਾਲ ਆ। ਪੜ੍ਹ ਲਿਖ ਜਾਏਗਾ, ਚਾਰ ਬੰਦੇ ਤੇਰੇ ਥੱਲੇ ਕੰਮ ਕਰਨਗੇ ਹਨਾ, ਕਿਸੇ ਦੀ ਕਿਸੇ ਦਾ ਰੋਹਬ ਨਹੀਂ ਝੱਲਣਾ ਪਊਗਾ। ਕੱਟ ਦੇ। ਪੜ੍ਹਾਈ ਇਹੋ ਜਿਹਾ ਧੰਨ ਆ ਨਾ, ਕਦੇ ਚੋਰੀ ਨਹੀਂ ਹੋ ਸਕਦਾ। ਤੇ ਕਲਮ ਦੀ ਤਾਕਤ ਆ ਨਾ ਜਿਹੜੀ, ਕਲਮ ਦੀ ਤਾਕਤ, ਇਹ ਦੁਨੀਆ ਦੇ ਪਾਸੇ ਪਲਟ ਦਿੰਦੀ ਆ ਪੁੱਤ। ਚੱਲ ਸਕੂਲੇ ਚੱਲ, ਹੁਣ ਤੈਨੂੰ ਐਡਵੋਕੇਟ ਬਣਾਉਣਾ ਆਪਾਂ।